ਪਰਲਾ ਪਰਲਾ ਕੋਈ ਨਹੀਂ, ਕੋਈ ਨਾ।
ਏ ਕਿੰਨਾ ਗੰਦਾ ਪਾਣੀ,
ਖੜ ਜਾ ਖੜ ਜਾ, ਕੋਈ ਨਹੀਂ, ਬੰਦ ਕਰ ਦੇ।
ਗੰਦਾ ਹੈ ਉਹ ਪਾਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਅੱਜ ਜਿਹੜੇ ਸੀ ਜੀ ਕੁਝ ਕੁ ਸੀਗੇ ਬਾਜ਼ਾਰ ਦੇ ਕੰਮ, ਤੇ ਧੁੱਪ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਚੱਲ ਅਨਮੋਲ ਜਾ ਕੇ ਫਟਾਫਟ ਕਰਿਆ ਤੁਸੀਂ ਨਿਬੇੜਿਆ ਕੰਮ। ਜਾਓ ਅਨਮੋਲ, ਫਿਰ ਧੁੱਪ ਚੜ ਜਾਣੀ ਹੈ ਬਹੁਤ।
ਅਸੀਂ ਜਾਣੇ ਹੈਗੇ ਮੈਂ ਤੇ ਪਾਪਾ।
ਤੇ ਹਾਂ, ਮੈਂ ਤੇ ਸਿੱਧੂ ਘਰੇ ਆ ਸੀ, ਮੈਂ ਰੋਟੀ ਪਾਣੀ ਦਾ ਕਰ ਲੂੰਗੀ ਤੇ ਤੁਸੀਂ ਜਾਇਓ ਫਿਰ, ਠੀਕ ਹੈ ਸਿੱਧੂ?
ਠੀਕ।
ਬਾਹਰ ਧੁੱਪ ਬਹੁਤ ਆ, ਉਹ ਤਾਂ ਛੋਟੇ ਬੱਚੇ ਨਹੀਂ ਜਾਂਦੇ, ਜਿੱਦ ਕਰੀ ਜਾਂਦਾ ਆ ਵੀ ਮੈਂ ਵੀ ਜਾਣਾ।
ਇਹ ਵੀ ਕਹਿੰਦਾ ਮੈਂ ਜਾਣਾ।
ਆ ਲੈ, ਤੂੰ ਇਹਦੇ ਨਾਲ ਖੇਡ।
ਹਾਂ, ਗਰਮੀ ਬਹੁਤ ਆ ਪੁੱਤ ਬਾਹਰ ਧੁੱਪ।
ਆ ਦੇ।
ਗਰਮੀ 'ਚ ਨਾ ਬੱਚੇ ਬਾਹਰ ਨਹੀਂ ਨਿਕਲਦੇ, ਪਤਾ ਬਿਮਾਰ ਹੋ ਜਾਂਦੇ ਆ।
ਹਾਂ, ਨਹੀਂ ਇਹ ਤਾਂ ਸਿਆਣਾ ਮੰਨ ਜਾਊਗਾ।
ਆ ਪਕੜ, ਧਿਆਨ ਰੱਖ, ਬਸ ਅਸੀਂ ਆ ਗਏ।
ਤੁਸੀਂ ਜਾਓ ਵੀ, ਫਿਰ ਧੁੱਪ ਚੜ੍ਹਦੀ ਹੈ, ਫਿਰ ਜਾਓ ਪਹਿਲਾਂ।
ਠੀਕ ਹੈ, ਫਟਾਫਟ ਆ ਗਏ ਅਸੀਂ।
ਜਾਓ ਅਨਮੋਲ।
ਚਲੋ ਅਸੀਂ ਜਾਂਦੇ ਹਾਂ ਮੰਮਾ, ਠੀਕ ਹੈ।
ਹਾਂ ਠੀਕ ਹੈ, ਜਾਇਓ।
ਚਲੋ ਜਾਓ।
ਤਾਂ ਮੋਟਰ ਠੀਕ ਹੋਣੀ ਦਿੱਤੀ।
ਮੋਟਰ ਠੀਕ ਹੋਣੀ ਦਿੱਤੀ ਸੀਗੀ ਤੇ ਪਹਿਲਾਂ ਅਸੀਂ ਉਹ ਜਾ ਕੇ ਲੈ ਕੇ ਆਨੇ ਬਾਜ਼ਾਰ। ਚਲੋ
ਚੈੱਕ ਕਰਾ ਲਿਓ ਪਹਿਲਾਂ।
ਗਾਇਜ਼, ਉਹ ਦੇਖੋ ਟਾਈਲਾਂ ਲਾ ਰਹੇ ਨੇ। ਮੈਂ ਪਹਿਲੀ ਵਾਰੀ ਦੇਖੀਆਂ ਇਹ ਟਾਈਲਾਂ ਲੱਗਦੀਆਂ। ਕੰਮ ਚੱਲ ਰਿਹਾ ਉਰੇ ਪੂਰਾ। ਮੈਂ ਛੋਟੀ ਹੁੰਦੀ ਸੋਚਦੀ ਹੁੰਦੀ ਸੀ ਕੰਧ ਤੇ ਟਾਈਲਾਂ ਕਿਵੇਂ ਲੱਗ ਜਾਂਦੀਆਂ ਨੇ।
I know you told your friend you're not okay. And tell me what's wrong and why you never said you.
ਸੁੱਖ ਸੁੱਖ ਏਰੀਏ ਦੇ ਜਾਣਦਾ ਏ ਭੇਤੀ ਉਹ ਰਗ ਰਗ ਦਾ। ਇੱਕ ਤਰਫੀ ਆ ਜਿੱਤ ਮੀਤ ਬਾਈ ਦੀ, ਤੂੰ ਨੇੜੇ ਦੱਸ ਕੌਣ ਲੱਗਦਾ।
ਕਿੰਨੀ ਟ੍ਰੈਫਿਕ ਹੈ ਦੇਖੋ, ਐ ਗੱਡੀਆਂ ਤਾਂ ਜਮੀ ਕੀੜੀਆਂ ਵਾਂਗੂ ਲੱਗ ਰਹੀਆਂ ਨੇ। ਪਾਪਾ ਗਏ ਨੇਗੇ ਤੇਲ ਪਵਾਉਣ, ਪੈਟਰੋਲ ਪੰਪ ਤੇ ਆਏ ਹੈਗੇ। ਇੱਥੇ ਧੁੱਪ ਬਹੁਤ ਹੈਗੀ ਤੇ ਆ ਦੇਖੋ ਇੱਧਰ ਬਣੀ ਹੋਈ ਹੈ ਪੂਰੀ ਮਾਰਕੀਟ ਤੇ ਟ੍ਰੈਫਿਕ ਵੀ ਬਹੁਤ ਹੈਗੀ।
ਹੁਣ ਕੀ ਬਣ
ਅੰਦਰ ਆਓ ਪਹਿਲਾਂ, ਤੁਸੀਂ ਦੱਸਦੇ ਆ। ਕਹਿੰਦੇ ਤੁਸੀਂ ਲੈ ਕੇ ਨਹੀਂ ਗਏ ਹੈਗੇ ਵੀ ਲੇਟ ਆਏ ਹੋ, ਇਸ ਕਰਕੇ ਬਸ ਕਿਤੇ ਹੋਰ ਹੀ ਭਜਾਈ ਪੀਤੀ ਹੈ ਮੋਟਰ।
ਕਿ ਫਿਰ ਇੱਕ ਵਾਰੀ ਦੱਸਣਾ ਵੀ ਚਾਹੀਦਾ ਸੀ।
ਦੱਸਣਾ ਕੀ ਹੈ, ਇਹ 'ਚ ਆਪਣੀ ਚੀਜ਼ ਆ, ਉੱਥੇ ਪਈ ਹੋਊਗੀ, ਅਸੀਂ ਪੈਸੇ ਦੇ ਕੇ ਲੈ ਜਾਂਗੇ, ਫਿਰ ਕੀ ਹੈ ਇਹ 'ਚ, ਅਗਲੇ ਕਿਸੇ ਹੋਰ ਨੂੰ ਫੜਾਤੀ ਲੈ।
ਹਾਂ ਹਾਂ, ਫਿਰ ਹੁਣ ਨਾ
ਹੁਣ ਦੇਖਦੇ ਆ ਪਾਪਾ ਕਰਨਗੇ ਗੱਲ।
ਆ ਤਾਂ ਹੋਈ ਕੰਮ ਹੀ ਹੋ ਗਿਆ ਤਾਂ ਦੂਜਾ।
ਅਸੀਂ ਕਿਹਾ ਵੀ ਹੁਣ ਕੱਢ ਦਿਓ ਚਲੋ ਉੱਪਰ, ਪਹਿਲਾਂ ਕਹਿੰਦੇ ਕਿ ਉੱਪਰ ਪਈ ਹੈਗੀ, ਮੈਂ ਕੱਢ ਕੇ ਹੈ ਨਾ ਵੀ ਦੇ ਦੂੰਗਾ, ਵੀ ਉੱਪਰ ਪਈ ਹੈ ਕੱਢ ਦਿੰਦੇ ਹਾਂ।
ਹਾਂ
ਪਾਪਾ ਕਹਿੰਦੇ ਲਿਆਓ ਕੱਢ ਦਿਓ ਫਿਰ। ਕਹਿੰਦੇ ਹੁਣ ਨਹੀਂ ਮਿਲਦੀ, ਕੱਲ੍ਹ ਨੂੰ ਲੈ ਜਿਓ।
ਅੱਛਾ, ਫਿਰ ਬਾਅਦ ਚ ਦੱਸਾਂ।
ਕਹਿੰਦੇ ਹੁਣ ਨਹੀਂ ਮਿਲਦੀ, ਕੱਲ੍ਹ ਨੂੰ ਲੈ ਜਾਓ। ਫਿਰ ਪਾਪਾ ਕਹਿੰਦੇ ਕੋਈ ਨਹੀਂ, ਮੁੰਡਾ ਬੈਠਾ ਇਹਨੂੰ ਕਹਿ ਕੇ ਕਢਵਾ ਲਓ।
ਹਾਂ,
ਤੇ ਫਿਰ ਵੀ ਕਹਿੰਦੇ ਨਹੀਂ ਹੁਣ ਨਹੀਂ ਮਿਲਦੀ, ਤੁਸੀਂ ਜਾਓ ਲੈ।
ਪਾਪਾ ਕਹਿੰਦੇ ਚੱਲ ਕੋਈ ਹੈਲਪ ਹੈਗੀ ਮੈਂ ਕਰਾ ਦਿੰਦਾ, ਵੀ ਤੁਸੀਂ ਮੋਟਰ ਕੱਢ ਦਿਓ, ਵੀ ਸਾਨੂੰ ਚਾਹੀਦੀ ਸੀਗੀ ਪਾਣੀ ਚਾਹੀ।
ਹਾਂ ਵੀ ਚੱਲ ਸਾਨੂੰ ਤਾਂ ਔਖਾ ਪਾਣੀ ਤੋਂ ਬਿਨਾਂ, ਪਾਣੀ ਤੋਂ ਬਿਨਾਂ ਤਾਂ ਔਖਾ ਹੋ ਜਾਊਗਾ।
ਦੇਖ ਲਓ ਪਾਣੀ ਹੈ ਨਹੀਂ ਤਾਂ ਵੀ ਚਾਹੀਦੀ ਹੈ। ਕਹਿੰਦੇ ਨਹੀਂ, ਫਿਰ ਬਾਅਦ 'ਚੋਂ ਐਂ ਗੱਲਾਂ ਗੁੱਲਾਂ ਕਰਾ ਕੇ ਕਹਿੰਦੇ ਉਹ ਤਾਂ ਸਹਾਰਨਪੁਰ ਪਈ ਹੈ। ਲੈ
ਫੇਰ ਹੁਣ ਕੋਈ ਕਹਿੰਦਾ ਕਿ ਉਹਨੂੰ ਕਿ ਲੈ ਕੇ ਦੇ ਜਿੱਥੋਂ ਜਿਹਨੂੰ ਵੀ ਦਿੱਤੀ ਆ ਭਾਈ।
ਸੀਗੇ ਤੇ ਦਾਦੂ ਆਏ ਸੀ ਤੇ ਬੋਤਲ ਪਾਪਾ ਕਹਿੰਦੇ ਦਾਦੂ ਨੂੰ ਫੜਾ ਦੀ ਪਾਣੀ ਦੀ, ਕਿਉਂਕਿ ਹੁਣ ਗਰਮੀ ਹੁੰਦੀ ਹੈ ਨਾ ਗੀ, ਤਾਂ ਇਸ ਕਰਕੇ ਦਾਦੂ ਫਿਰ ਪਾਣੀ ਹੀ ਪੀ ਲਿਆ ਕਰਨਗੇ। ਤੇ ਦਾਦੂ ਨੇ ਮੋਟਰ ਜਿਹੜੀ ਹੈਗੀ ਉਹ ਲਿਆਂਦੀ ਸੀਗੀ। ਪਹਿਲਾਂ ਤਾਂ ਉਹ ਕਹਿੰਦੇ ਕਿ ਮੋਟਰ ਉਰੇ ਹੈ ਨਹੀਂ ਗੀ ਦੁਕਾਨ 'ਤੇ, ਵੀ ਉੱਧਰ ਹੈ ਸਹਾਰਨਪੁਰ, ਉੱਥੇ ਗਈ ਹੋਈ ਹੈ, ਇੱਧਰ ਹੈ, ਹਾਲੇ ਤਾਂ ਰਾਂਚੀ ਜਾਣੀ ਸੀ, ਐਂ ਕਹਿ ਰਹੇ ਸੀਗੇ। ਪਰ ਹੁਣ ਪਤਾ ਨਹੀਂ ਦੇਖ ਲਓ ਮੋਟਰ ਕਿੱਥੋਂ ਆ ਗਈ ਉਹਨਾਂ ਦੇ ਕੋਲੇ, ਜਾਂ ਉਹ ਫੜਾ ਕੇ ਗਏ ਹੋਣਗੇ ਜਿਹੜੇ ਲੈ ਕੇ ਗਏ ਸੀ, ਜਾਂ ਫਿਰ ਉਹਨਾਂ ਨੇ ਰੱਖੀ ਹੋਈ ਹੋਊਗੀ, ਵੈਸੇ ਨਹੀਂ ਦੇ ਰਹੇ ਸੀਗੇ। ਤੇ ਜੇ ਤੁਸੀਂ ਵੀ ਹੈ ਨਾ ਮਤਲਬ ਕੋਈ ਆਪਣਾ ਸਮਾਨ ਦਿੰਦੇ ਹੋ ਤਾਂ ਪਲੀਜ਼ ਉਹਨੂੰ ਹੈ ਨਾ ਜਲਦ ਤੋਂ ਜਲਦ ਲੈ ਆਇਆ ਕਰੋ ਦੁਕਾਨ ਤੋਂ। ਜਿਵੇਂ ਹੁਣ ਅਸੀਂ ਲੇਟ ਹੋ ਗਏ ਸੀ ਥੋੜ੍ਹਾ ਲਿਆਉਣ 'ਚ, ਜਿਵੇਂ 2 ਮਹੀਨੇ ਤੋਂ ਉੱਥੋਂ ਮੋਟਰ ਪਈ ਸੀਗੀ ਅਤੇ ਸਾਨੂੰ ਵਿੱਚ ਕੰਮ ਵੀ ਆ ਗਏ ਸੀਗੇ ਅਤੇ ਹੋ ਜਾਂਦਾ ਨਾ ਕਈ ਵਾਰੀ। ਅਤੇ ਮੰਮਾ ਹੋਰੇ ਵੀ ਪਹਿਲਾਂ ਵੀ ਜੇ ਇੱਧਰ ਹੈ ਨਾ ਮਰਗ ਹੋ ਗਏ ਸੀਗੇ ਸਾਡੇ, ਇਸ ਕਰਕੇ ਉੱਧਰ ਗਏ ਹੋਏ ਸੀਗੇ, ਇਸ ਕਰਕੇ ਹੈ ਨਾ। ਅਤੇ ਤੁਸੀਂ ਕੋਈ ਵੀ ਚੀਜ਼ ਹੁੰਦੀ ਹੈ ਨਾ ਜਲਦੀ ਮਤਲਬ ਲੈ ਆਇਆ ਕਰੋ, ਨਹੀਂ ਤਾਂ ਐਂ ਹੋ ਜਾਂਦਾ ਹੈਗਾ ਅੱਗੇ ਦੀ ਅੱਗੇ ਮਤਲਬ ਦੇ ਦਿੰਦੇ ਨੇਗੇ।
ਤੇ ਵੱਜ ਗਏ ਨੇ ਜੀ ਸ਼ਾਮ ਦੇ 4 ਤੇ ਹੁਣ ਸ਼ਾਮ ਦੀ ਤਿਆਰੀ ਕਰ ਰਹੇ ਸੀ ਰੋਟੀ ਪਾਣੀ ਦੀ। ਮੈਂ ਕਿਹਾ ਚੱਲ ਸਬਜ਼ੀ ਕੱਟ ਲਈਏ ਤੇ ਬਣਾਵਾਂਗੇ ਤਾਂ ਥੋੜੀ ਰੁੱਕ ਕੇ, ਹਜੇ ਜੇ ਕੱਟੀ ਹੋਵੇ ਤਾਂ ਫਟਾਫਟ ਬਣ ਜਾਂਦੀ ਹੈ ਸਬਜ਼ੀ, ਇਸ ਕਰਕੇ ਕੱਟੀ ਜਾਂਦੀ ਹਾਂ ਮੈਂ। ਆਹ ਦੇਖ ਲਓ, ਇਹਨਾਂ ਨੂੰ ਕੋਈ ਟੈਨਸ਼ਨ ਹੀ ਨਹੀਂ ਹੈ ਕੰਮ ਦੀ। ਸਿੱਧੂ ਵਰਗੇ ਨੂੰ ਤਾਂ ਦੇਖ ਲਓ, ਸਿੱਧੂ ਸਕੂਲ ਦਾ ਤਾਂ ਕੰਮ ਕਰਦਾ ਹੀ ਨਹੀਂ ਬਸ।
ਮੰਮਾ ਦੋਰਾ ਦਾ ਫੋਨ ਦੇਖੀ।
ਹੁਣ ਵੀ ਇਹਨੂੰ ਐ ਵੀ ਮੈਨੂੰ ਫੋਨ ਮਿਲ ਜਾਵੇ, ਮੈਂ ਫੋਨ ਹੀ ਚਲਾਵਾਂ ਬਸ। ਥੋੜੀ ਦੇਰ ਫੋਨ ਦੇਖ ਕੇ।
ਮੈਂ ਦੋ
ਕਿਹੜੀ ਸਬਜ਼ੀ ਬਣਾ ਰਹੇ ਹੋ?
ਆਲੂ ਬੈਂਗਣ ਦੀ।
ਆਲੂ ਬੈਂਗਣ,
ਬਸ ਆਹੀ ਸਬਜ਼ੀਆਂ ਫਿਰ ਇੱਕ ਦੋ, ਹੁਣ ਕਿਹੜੀ ਬਣਾਵਾਂ ਫਿਰ, ਇਹੀ ਹੈ ਹੁਣ ਗਰਮੀ ਦੀਆਂ ਸਬਜ਼ੀਆਂ। ਤੇ ਹੁਣ ਤੁਸੀਂ ਵੀ ਆਪਣੀ ਮਤਲਬ ਕਰ ਲਿਓ ਕੰਮ, ਜੇ ਤਾਂ ਜਾਣਾ ਛੁੱਟੀਆਂ 'ਚ, ਠੀਕ ਹੈ?
ਠੀਕ ਹੈ।
ਸਿੱਧੂ ਤੈਨੂੰ ਵੀ ਕਹਿ ਰਹੀ ਆ, ਦੇ ਕੀ ਕਰਦਾ, ਠੀਕ ਆ?
ਠੀਕ ਹੈ।
ਨਹੀਂ ਤਾਂ ਦੇਖ ਲੈ ਫਿਰ।
ਠੀਕ ਹੈ, ਕਰ ਲੂੰਗਾ।
ਕਦੋਂ ਕਰੇਗਾ?
ਕਰੂੰਗਾ ਬਾਅਦ ਚੋਂ।
ਬਾਅਦ ਚੋਂ, ਚੱਲ ਬਾਅਦ ਚੋਂ ਵੀ ਦੇਖ ਲਾਂਗੇ। ਠੀਕ ਲੈ, ਬਸ ਹੋ ਗਈ ਮੇਰੀ ਸਬਜ਼ੀ ਕੱਟੀ ਗਈ ਹੁਣ। ਬਣਾ ਤਾਂ ਠਹਿਰ ਕੇ ਲਾਉਂਗੀ ਹਜੇ।
ਆ
ਪਾਤੀਆਂ ਤਾਰਾਂ ਉਹ ਚ ਲਾਈ। ਹਾਂ ਹਾਂ, ਤਾਰਾਂ ਪਾ ਦੇ ਚ।
ਹੁਣ ਐ ਨਹੀਂ ਪਤਾ ਇਹਦੇ ਨਾਲ ਲਾਈਏ
ਖੜ ਜਾ ਇੱਕ ਮਿੰਟ।
ਸਿੱਧੂ ਪਾਈਪ ਰੱਖ ਦੇ, ਪਾਈਪ ਰੱਖ ਦੇ।
ਇਹਦੇ ਨਾਲ ਹੀ ਮਰੇ ਤੂੰ, ਆਹੀ ਹੈ ਤਾਰ ਤਾਂ।
ਕਾਂ ਨੂੰ ਆ ਤਾਰ ਅੰਦਰੋਂ ਦੋ ਨਿਕਲਣੀਆਂ
ਹੂੰ
ਦੇਖੋ, ਮੈंने ਸਾਰਾ ਕੁਝ
ਨੇ, ਉਰੇ ਤੋਂ ਦੋ ਬਾਹਰ ਨਿਕਲੀਆਂ ਨੇ, ਦੋ ਪਰ ਨਿਕਲੀਆਂ ਨੇ।
ਹੁਣ ਕਰ ਰਹੇ ਨੇ ਪਾਪਾ ਤੇ ਚਾਚੂ ਮੋਟਰ
ਹੂੰ
ਇਹਦੇ ਨਾਲ ਲੱਗੀ ਇਹ।
ਅਟੈਚ ਕਰ ਰਹੇ ਨੇਗੇ।
ਅਟੈਚ ਨਹੀਂ ਹੈ, ਅਟੈਕ ਕਰਦੇ ਨੇ।
ਅਟੈਚ ਹੁੰਦਾ ਜੀ, ਅਟੈਕ ਨਹੀਂ
ਦੇਖ ਲਾਂਗੇ,
ਅਟੈਕ ਹੁੰਦਾ, ਅਟੈਕ
ਹੁੰਦਾ।
ਪੁੱਛ ਲੈਣਾ ਉਹਨੂੰ ਜੇ ਕਿੱਥੇ।
ਹੁੰਦਾ,
ਸਿੱਧੂ ਕਹਿੰਦਾ ਅਟੈਕ ਕਰਦੇ ਨੇ।
ਤਾਰ ਪਾਤੀ।
ਅਟੈਚ ਕਰਦੇ ਨੇ।
ਲਾ ਦੋ, ਲਾ ਦੋ।
ਚਾਚੂ ਕਹਿੰਦੇ ਲਾ ਦੋ, ਲਾ ਦੋ।
ਚਲਾ ਦੋ।
ਆਵਾਜ਼ ਆ ਰਹੀ ਸੀ ਇੱਥੋਂ ਕਰੰਟ ਚ।
ਕਰੰਟ ਦਾ ਸੀ ਪਾਪਾ ਨੇ ਇਹ।
ਹਾਂ, ਉਹਨੂੰ ਪੁੱਛ ਲੈਂਦੇ ਆ ਕਨੈਕਸ਼ਨ ਦਾ ਜੇ ਹੈਗਾ। ਆਹੀ ਹੂੰ।
ਕੱਢ ਦੋ ਤਾਰਾਂ।
ਜੇ ਪੁੱਛਣਾ ਤਾਂ ਪੁੱਛ ਵੀ ਲੈਣਾ। ਹਾਂ, ਪੁੱਛਣੀ ਤਾਂ ਪੁੱਛ।
ਬਸ ਤੂੰ ਖਾਂਦਾ ਹੀ ਨਹੀਂ। ਹਾਂ, ਹਵਾ ਚੱਲਦੀ ਹੈ ਬਾਹਰ ਤਾਂ ਨਾ, ਬਾਹਰ ਤਾਂ ਹਵਾ ਚੱਲਦੀ ਹੈ।
ਹੂੰ।
ਅੰਦਰ ਤਾਂ ਗਰਮਾਇਸ਼ ਜੀ ਹੁੰਦੀ ਹੈ ਨਾ
ਹਵਾ ਚੱਲਦੀ।
ਗਰਮੈਸ਼ ਹੋਈ ਪਈ ਅੰਦਰ ਤੇ ਫਿਰ ਬਾਹਰ ਖੇਡ ਲਾ।
ਅੰਦਰ।
ਮੰਮਾ, ਦਿਓ ਮੈਨੂੰ ਵੀ ਥੋੜਾ।
ਨਹੀਂ ਆ ਛਿਲਕਾ ਤਾਂ ਕੱਟਣ ਨਹੀਂ ਔਰ ਤੂੰ ਛਿਲਕਾ ਹੀ ਖਾ ਲੈਂਦੀ।
ਰੁਕ ਜਾ, ਧੋ ਕੇ ਲਿਆਉਂਗੀ Anmol ਅੱਜ।
ਤੂੰ ਜ਼ਿਆਦਾ ਨਾ ਬੋਲਦੀ, ਅੱਛਾ।
ਕੋਈ ਨਾ, ਫਿਰ ਸਹੀ ਕਹਿੰਦਾ ਉਹ। ਧੋ ਕੇ ਲਿਆਉਣੀ ਆ, ਨਾਲੇ ਹਜੇ ਧੋਤਾ ਨਹੀਂ ਹੈ।
ਠੀਕ ਹੈ।
ਲੈ।
ਇਹ ਦੇਖੀ ਕਿੰਨਾ ਮੋਟਾ ਹੈ।
ਤੂੰ ਤਾਂ ਪਤਲਾ ਹੈ।
ਤੂੰ ਤਾਂ ਮੋਟੀ ਹੈ।
ਨਾ, ਏਦਾਂ ਨਹੀਂ ਬੋਲਦੇ ਹੁੰਦੇ।
ਪਾਪਾ ਮੋਟੇ ਹੋ ਗਏ ਨਾ।
ਚੱਲ ਵੇ।
ਪਾਪਾ ਮਰ ਗਏ।
ਕਰਦਾ ਦੇਖੀਏ, ਕੱਢ ਗਿਆ ਉਹ ਕੱਢ।
ਆਏ ਪਿੱਛੇ ਦੇਖ ਲੈ, ਤੇਰੇ ਛੋਟੇ ਬੈਗ ਨਾ।
ਸ਼ਰਟ ਤੇ ਕਿੱਥੇ ਪਾਇਆ ਹੈਗਾ ਸ਼ਰਟ?
ਸਾਫ਼ ਹੋ ਜੂ ਪੂਰਾ ਹਨਾ। ਉਹ ਉੱਥੇ ਕਿੰਨੀ ਮਿੱਟੀ ਭਰੀ ਹੋਈ ਸੀ।
ਉਹ ਕਿੱਥੇ ਆ ਮਾੜਾ ਜਿਹਾ?
ਕੀ?
ਉਹ ਵਿੱਚ ਕੜੱਤਣਾ
ਲਾਈਟ ਵੀ ਗਈ।
ਹਾਂ, ਹੋ ਗਾ ਰਹੀ।
ਠੀਕ ਹੈ।
ਮੈਂ ਬਟਨ ਬੰਦ ਲੱਗ ਗਈ ਨੇ, ਬੰਦ ਕਰੋ।
ਅਰੇ ਬਾਬਾ ਰੇ ਬਾਬਾ, ਕੋਈ ਨਹੀਂ, ਦੇਖਦੇ ਹਾਂ।
ਸਾਰੇ ਘਰਾਂ ਤੋਂ ਲਟ ਗਏ।
ਹੋਰ ਪੁੱਛ ਲੈਂਦੇ।
ਖੜਤਾ ਜਾ ਜਰਾ।
ਸਾਰੇ ਘਰਾਂ ਤੋਂ ਲਟ ਗਈ ਨਾ। ਮੈਂ ਦੇਖੋ, ਮੈਂ ਬੰਦ ਕਰਕੇ ਆਇਆ।
ਉਹ ਹਾਂ, ਡਰਾਇੰਗ ਰੂਮ ਦੀ ਕਰਿਆ ਉਹ ਤੋਂ ਬੰਦ।
ਉਹ ਸੌਰੀ।
ਆ ਗਈ?
ਆ ਗਈ।
ਨਹੀਂ ਆਈ।
ਸਟਰੀਟ ਲਾਈਟ ਹੈ।
ਜਾ ਉਹ ਕਰਿਆ ਸਿੱਧਾ, ਡਰਾਇੰਗ ਰੂਮ ਦੀ ਬੰਦ ਕਰਿਆ ਲਾਈਟ। ਜਾ ਮੇਰੇ ਕੋਲ।
ਨਹੀਂ, ਸੱਚੀ ਲਾਈਟ ਆ ਗਈ।
ਉਹ ਜਾ, ਨਹੀਂ ਆਈ ਹਜੇ।
ਆ ਆ ਗਈ।
ਸਿੱਧੂ ਜਾ, ਤੂੰ ਕਹਿਣਾ ਨਹੀਂ ਮੰਨਦਾ, ਫਿਰ ਦੇਖ ਲੈ।
ਆ ਗਈ।
ਇੱਕਦਮ ਦੂਜੇ ਦੇ।
ਆ ਗਈ। ਤੈਨੂੰ ਕਹਿੰਦੇ ਵੀ ਲਾਈਟ ਆ ਗਈ ਐ ਕਰਦੇ ਤਾਂ।
ਸਿੱਧੂ, ਤੂੰ ਸਾਈਡ ਹੋ ਜਾ। ਮੈਂ ਕਹੀ ਇੰਨੀ ਸਾਈਡ ਹੋ ਜਾ ਤੈਨੂੰ।
ਨਾ ਸਿੱਧੂ।
ਦਾਦੂ ਆਏਂ ਅੱਜ
ਤੈਨੂੰ ਮੈਂ ਕੀ ਕਿਹਾ ਪਹਿਲਾਂ? ਜਾਂ ਡਰਾਇੰਗ ਰੂਮ 'ਚ ਲਾਈਟ ਬੰਦ ਕਰਕੇ
ਇਹ ਦੇਖੋ ਪਤਾ ਮੈਂ ਇੱਥੇ
ਬਸ ਮੈਂ ਬੋਲ।
ਦੇਖੋ ਮਾਸ ਨਿਕਲ ਗਿਆ।
ਤੁਸੀਂ ਵੀ ਕਿਉਂ ਪੰਗੇ ਲੈਂਦੇ ਹੋ?
ਹੋਰ ਜਦੋਂ
ਅੰਗੇ ਤਾਂ
ਉਹ ਹੁਣੀ
ਮੈਂ ਕਿਹਾ ਉਹ ਤਾਰ ਨਹੀਂ ਲੱਗ ਰਹੀ।
ਇੱਧਰ ਕਰ ਚੱਲ ਜਾਣ ਮਾੜੀ।
ਕੋਈ ਨਹੀਂ ਬਰਾਬਰ, ਕੋਈ ਨਹੀਂ ਬਰਾਬਰ ਹੈ।
ਮੈਂ ਜਦ ਸਾਰੇ
ਨਹੀਂ, ਚੱਲ ਚੱਲ ਤੂੰ ਵੀ ਇਹ ਲਾ ਕੇ ਕੀਤਾ ਜੇ ਇਹਨੇ ਪੁੱਠਾ ਕਰ ਲਿਆ ਨਾ।
ਚਲਾਓ ਮੋਟਰ, ਚਲਾਓ।
ਹੂੰ, ਇੱਧਰ
ਲਾਉਣਾ ਮੈਂ ਇੱਧਰ ਵੀ ਚਲਾਉਦਾ ਸੀ।
ਲਾਵਾਂ
ਲਾਈ ਮੋਟਰ ਹੈ।
ਢੱਕਣ ਕਿੱਥੇ ਦਾ?
ਲਿਆਓ ਮੋਟਰ ਚਲਾ ਕੇ ਦੇਖੀਏ।
ਯਾਰ ਟੱਕਣ ਟੁੱਕਣ ਨਹੀਂ।
ਪਾਣੀ ਦੇਖੋ ਛੱਡ ਕੇ।
ਪਾਣੀ ਪਾਣੀ।
ਕੋਈ ਨਹੀਂ, ਵੇਟ ਕਰ।
ਆਹ ਖੋਲ ਲਾ ਪੁੱਤ, ਉੱਤੇ ਲਿਆ ਉੱਪਰਲਾ।
ਮਾੜਾ ਜਿਹਾ ਖੋਲ ਲੈ। ਪਰਲਾ ਪਰਲਾ ਕੋਈ ਨਹੀਂ ਪੀਂਦਾ। ਬਸ।
ਏ ਕਿੰਨਾ ਗੰਦਾ ਪਾਣੀ,
ਖੜ ਜਾ ਖੜ ਜਾ, ਕੋਈ ਨਹੀਂ, ਬੰਦ ਕਰ ਦੇ।
ਗੰਦਾ ਹੈ ਉਹ ਪਾਣੀ।
ਖੜ ਜਾ, ਚੱਲੀ ਜਾਂਦੇ ਮੋਟਰ।
ਚੱਲ ਪਈ, ਚਲੋ ਮੋਟਰ।
ਕਰ ਦੇ ਬੰਦ।
ਸਿੱਧੂ ਨਹੀਂ।
ਮੈਂ ਉੱਧਰ ਦੇਖਿਆ।
ਮੋਟਰ ਵੀ ਆਪਣੀ ਠੀਕ ਹੋ ਗਈ ਹੈ ਤੇ ਪਾਪਾ ਤੇ ਚਾਚੂ ਨੇ ਮਿਲ ਕੇ ਜਿਹੜੀ ਹੈਗੀ ਹੈ ਕਰਤੀ ਹੈਗੀ ਠੀਕ। ਤੇ ਹੈ ਨਾ, ਜੇ ਮੋਟਰ ਨਹੀਂ ਹੁੰਦੀ ਤਾਂ ਪਾਣੀ ਦੀ ਦਿੱਕਤ ਆ ਜਾਂਦੀ ਹੈ ਨਾ। ਜੇ ਟੈਂਕੀ 'ਚ ਪਾਣੀ ਹੁੰਦਾ ਤਾਂ ਫਿਲਟਰ 'ਚ ਜਾਂਦਾ, ਤਾਂ ਅਸੀਂ ਪੀਂਦੇ, ਨਹਾਉਂਦੇ, ਬਰਤਨ ਧੋਂਦੇ ਹੈ ਨਾ। ਤੇ ਚਲੋ ਲੱਗ ਗਈ, ਵਧੀਆ ਹੋ ਗਿਆ। ਪਾਪਾ ਆ ਗਏ ਸੀਗੇ ਵਿੱਚ ਹੁਣੀ ਮੈਨੂੰ ਤੰਗ ਕਰਨ। ਮੈਂ ਬੋਲ ਰਹੀ ਚੰਗੀ ਭਲੀ ਤੇ ਤੰਗ ਕਰ ਰਹੇ ਸੀ ਆ ਕੇ ਮੈਨੂੰ। ਚਲੋ ਮੰਮਾ, ਲੱਗ ਗਈ ਹੈ ਨਾ ਮੋਟਰ।
ਹੋਰ ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰੀਆ ਪਰਮਾਤਮਾ ਦਾ। ਹਾਂ, ਸਵੇਰ ਤੋਂ ਪਾਣੀ ਦਾ ਔਖੇ ਹੋਏ ਪਏ ਸੀ।
ਹਾਂ,
ਚੱਲ ਨਾਲ।
ਲਿਆਓ ਪਾਣੀ ਮੈਨੂੰ ਵੀ ਦਿਓ ਪਾ ਕੇ।
ਮੰਮਾ ਨੂੰ ਕੁਮਾਰ ਦੂਸਰੇ ਬਦਲ ਕੇ ਆਵਾਂ, ਗਿੱਲੀ ਗਿੱਲੀ ਜਿਹੀ।
ਤੂੰ ਨਹਾ ਲੈ।
ਰੁਕੋ ਮੰਨਾ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਠੀਕ ਹੋ ਗਈ ਮੰਮਾ, ਵਧਾਈਆਂ ਵਧਾਈਆਂ ਵਧਾਈਆਂ। ਮੋਟਰ ਠੀਕ ਹੋ ਗਈ ਮੰਮਾ, ਵਧਾਈਆਂ।